ਸਾਰਿਆਂ ਨੂੰ ਵੀਜ਼ੇ ਦੇ ਆਉਣ ਤੇ ਵਿਆਹ ਜਿਹਨਾਂ ਚਾਹ ਹੁੰਦਾ ਇਹ ਸਾਡੇ ਨਾਲ ਅੱਜ ਗੁਰਪ੍ਰੀਤ ਆ ਜਿਹਨੇ ਵੀਜ਼ਾ ਆਉਣ ਤੋਂ ਬਾਅਦ ਵਿਆਹ ਹੀ ਕਰਾ ਲਿਆ ਬਹੁਤ-ਬਹੁਤ ਮੁਬਾਰਕਾਂ ਤੈਨੂੰ ਗੁਰਪ੍ਰੀਤ ਥੈਂਕ ਯੂ ਜੀ ਇਹ ਲੁਧਿਆਣੇ ਤੋਂ ਆ ਜੀ ਸਾਡੇ ਕੋਲੇ ਬਹੁਤ ਪਿਆਰਾ ਬੀਬਾ ਮੁੰਡਾ ਜਿਨੇ ਸਾਡੇ ਕੋਲ ਵੀਜ਼ਾ ਬੁਲਕਾਰੀਆ ਦਾ ਅਪਲਾਈ ਕੀਤਾ ਸੀ ਸ਼ੈਨੇਗਲ ਕੰਟਰੀ ਵਿੱਚ 에어ਪੋਰਟ ਦੀ ਜੌਬ ਤੇ ਇਹਨੂੰ ਅੱਜ ਵੀਜ਼ਾ ਮਿਲ ਗਿਆ ਕਿੱਦਾਂ ਦਾ ਮਹਿਸੂਸ ਹੋ ਰਿਹਾ ਵੀਜ਼ਾ ਲੈ ਕੇ ਬਹੁਤ ਵਧੀਆ ਫੀਲ ਹੋ ਰਿਹਾ ਭਾਜੀ ਬਹੁਤ ਵਧੀਆ ਹਾਂਜੀ ਹਾਂਜੀ ਪਹਿਲਾਂ ਦੱਸੋ ਆਪਣੇ ਬਾਰੇ ਵੀ ਹਾਂਜੀ ਕਿੱਥੋਂ ਤੁਸੀਂ ਮੈਂ ਲੁਧਿਆਣੇ ਤੋਂ ਆ ਮੇਰਾ ਨਾਮ ਗੁਰਪਤ ਸਿੰਘ ਆ ਕਿ ਕਿਦਾਂ 7 ਸੀ ਆਏ ਕਿਦਾਂ ਕੇਸ ਅਪਲਾਈ ਕੀਤਾ ਮੈਂ ਪਹਿਲਾਂ ਦੋ ਜਗ੍ਹਾ ਤੇ ਕਾਫੀ ਮਤਲਬ ਵਾਰ ਅਪਲਾਈ ਕੀਤਾ ਸੀਗਾ ਤੇ ਮੇਰੀ ਉੱਥੇ ਗੱਲ ਨਹੀਂ ਬਣੀ ਫਿਰ ਉਸ ਤੋਂ ਬਾਅਦ ਮੈਂ ਇੰਸਟਾਗ੍ਰam ਕਰਾ ਹੋਇਆ ਪਹਿਲਾਂ ਮੇਰੇ ਦੋ ਸਾਲ ਖਰਾਬ ਹੋਏ ਕਮ ਸੇ ਕਮ ਦੋ ਸਾਲ ਹਾਂਜੀ ਤੇ ਉਸ ਤੋਂ ਬਾਅਦ ਵਿੱਚ ਫਿਰ ਮੈਂ ਇੰਸਟਾਗ੍ਰam ਤੇ ਇੱਕ ਇੱਕ ਦਿਨ ਵੀਡੀਓ ਸਕਰੋਲਿੰਗ ਕਰਦੇ ਵੀਡੀਓ ਦੇਖ ਕੇ ਤਾਂ ਫਿਰ ਮੈਂ ਦੇਖਿਆ ਮੈਂ ਕਰਦਿਆਂ ਕਿ ਮੈਂ ਕਹਿੰਦਾ ਮੈਨੂੰ ਇੱਕ ਚਾਂਸ ਹੋਰ ਦੇ ਦਿਓ ਮੇਰੇ ਘਰ ਦੇ ਕਹਿੰਦੇ ਕਿ ਰਹਿਣ ਦੇ ਹੁਣ ਨਹੀਂ ਕਰਨਾ ਮੈਂ ਕਿਹਾ ਇੱਕ ਵਾਰੀ ਚਾਂਸ ਲਾਸਟ ਚਾਂਸ ਮੰਨ ਕੇ ਮੈਂ ਕਈ ਇੱਕ ਵਾਰੀ ਕਰ ਲੈਨੇ ਦੁਬਾਰਾ ਫਿਰ ਮੈਂ ਆਇਆ ਭਾਜੀ ਕੋਲ ਅਪਲਾਈ ਕੀਤਾ ਭਾਜੀ ਕਹਿੰਦੇ ਟਰਸਟ ਕੀਤਾ ਤੁਸੀਂ ਸਾਡੇ ਤੇ ਚਲੋ ਠੀਕ ਆ ਮੈਂ ਫਿਰ ਮੇਰੇ ਘਰ ਦੇ ਨਾਲ ਤੁਸੀਂ ਟਰਸਟ ਕਰਕੇ ਇੱਕ ਵਾਰੀ ਕੀਤਾ ਵੀ ਵੀਜ਼ਾ ਅਪਲਾਈ ਟਰਸਟ ਹੋਇਆ ਕਿਵੇਂ ਭਾਜੀ ਰਿਵਿਊ ਚੈੱਕ ਕੀਤੇ ਕਾਫੀ ਸਾਰੇ ਕਿਉਂਕਿ ਕਿਸੇ ਵੀ ਏਜੰਟ ਦੇ ਅਗਰ ਆਪਾਂ ਦੇਖਦੇ ਆ ਨਾ ਰਿਵਿਊ ਚੈੱਕ ਕਰਦੇ ਆ ਤੇ ਮੈਨੂੰ ਕਾਫੀ ਜ਼ਿਆਦਾ ਪੋਜ਼ਿਟਿਵ ਸਾਰੀਆਂ ਚੀਜ਼ਾਂ ਮਿਲਿਆ ਕਿ ਹਾਂ ਵੀ ਹੈਗਾ ਕੁਝ ਇੱਥੇ ਹੋ ਜੂਗਾ ਮੇਰਾ ਹਾਲ ਕਿਸੇ ਕੰਸਲਟੈਂਟ ਦੇ ਏਜੰਟ ਦੇ ਰਿਵਿਊ ਵੀਡੀਓ ਪਾਏ ਹੋਏ ਸੀ ਨਹੀਂ ਜੀ ਕਿਸੇ ਤੇ ਮੈਨੂੰ ਕੁਝ ਨਹੀਂ ਮਿਲਿਆ ਵੀਜ਼ੇ ਦਿਖਾਈ ਜਾਣਗੇ ਪਾਸਪੋਰਟ ਹੈ ਹਾਂ ਜੀ ਹਾਂ ਜੀ ਬਸ ਇੱਕ ਦੋ ਹੋਣਗੇ ਉਹਨਾਂ ਨੇ بار بار ਰਿਪੀਟ ਕਰਨਗੇ ਪਰ ਜਿੱਥੇ ਜ਼ਿਆਦਾ ਮਿਲਣ ਰਿਵਿਊ ਦੇਖ ਕੇ ਮੈਂ ਤੇ ਫਿਰ ਕਾਫੀ ਹੋਇਆ ਗੱਲਬਾਤ ਕਰਕੇ ਵੀ ਸਹੀ ਲੱਗਦਾ ਕਿ ਹਾਂ ਵੀ ਕੰਮ ਹੋ ਜੂਗਾ ਅੱਜ ਫਿਰ ਕਿਦਾਂ ਲੱਗਿਆ ਵੀ ਜਦੋਂ ਲੋਕਾਂ ਦੇ ਰਿਵਿਊ ਦੇਖਦੇ ਸੀ ਆਪ ਆਜੇ ਤੇ ਬੈਠ ਕੇ ਰਿਵਿਊ ਦੇ ਰਹੇ ਆ ਬਹੁਤ ਜ਼ਿਆਦਾ ਵਧੀਆ ਇੰਨੀ ਜ਼ਿਆਦਾ ਖੁਸ਼ੀ ਹੋ ਰਹੀ ਨਾ ਦੱਸ ਨਹੀਂ ਸਕਦਾ ਉਹ ਤਾਂ ਅਸੀਂ ਖੁਸ਼ੀ ਦੇਖ ਲਈ ਇੰਨੀ ਖੁਸ਼ੀ ਹੋਈ ਤਾਂ ਵੀਜੇ ਤੋਂ ਬਾਅਦ ਵਿਆਹ ਕਰਾ ਲਿਆ ਹਾਂਜੀ ਸਾਨੂੰ ਲੱਗਿਆ ਵੀ ਇਹ ਨਾ ਕੰਪਨੀ ਦੇ ਇਹਦੇ ਪੇਪਰ ਮੰਗਾ ਲੈ ਕੁਝ ਤੇ ਸਾਨੂੰ ਲੱਗਿਆ ਕਿ ਇਹ ਪੇਪਰ ਬਣਾਉਣ ਚ ਬਿਜ਼ੀ ਆ ਸਾਨੂੰ ਹੁਣ ਪਤਾ ਲੱਗਿਆ ਵਿਆਹ ਕਰਾਉਣ ਚ ਬਿਜ਼ੀ ਸੀ ਹੈ ਬਸ ਭਾਈ ਪਤਾ ਹੀ ਨਹੀਂ ਲੱਗਿਆ ਜੀ ਬਸ ਪ੍ਰਮਾਤਮਾ ਨੇ ਕੀ ਕਰ ਦਿੱਤਾ ਕਿਦਾ ਕੀ ਹੋਈ ਜਾਣਾ ਸੰਜੋਗ ਹੁੰਦੇ ਆ ਹਾਂਜੀ ਸ਼ਾਇਦ ਉਹ ਕੁੜੀ ਦੇ ਆਉਣ ਕਰਕੇ ਹੀ ਤੇਰਾ ਸਾਰਾ ਕੰਮ ਹੋਇਆ ਹੋਵੇ ਉਹਦੇ ਪੈਰ ਪਾਣੇ ਹੁਣ ਹਾਂਜੀ ਹਾਂਜੀ ਠੀਕ ਹੈ ਜਦੋਂ 2 ਸਾਲ ਤੋਂ ਲੜ ਗਰੇ ਸਾਡਾ ਤਾਂ ਸਿਰਫ ਨਾਮ ਹੋ ਰਿਹਾ ਹੈ ਨਾ ਕੀ ਪਤਾ ਉਹ ਘਰ ਦੇ ਵਿੱਚ ਆਉਣਾ ਹੋਵੇ ਤੇ ਤੇਰੇ ਹੱਭਾ ਖੁੱਲਣੇ ਹੁਣ ਹਾਂਜੀ ਮੈਂ ਤਾਂ ਚਲੋ ਜੀ ਪ੍ਰਮਾਤਮਾ ਦਾ ਤੇ ਤੁਹਾਡਾ ਧੰਨਵਾਦੀ ਕਰੂੰਗਾ ਬਸ ਹੋਰ ਕੁਝ ਨਹੀਂ ਚਲ ਇੱਕ ਇਹ ਵੀ ਗੱਲ ਵਧੀਆ ਕਿ ਇਹਨੇ ਵਿਆਹ ਕਰਾ ਕੇ ਬਾਹਰ ਜਾਣ ਦਾ ਸੁਪਣਾ ਨਹੀਂ ਛੱਡਿਆ ਕਈ ਬੰਦੇ ਸਾਡੇ ਕੋਲ ਇਦਾਂ ਦੇ ਸੀਗੇ ਮੇਰੇ ਕੋਲ ਵੀਜ਼ਾ ਲਵਾ ਕੇ ਕਹਿੰਦੇ ਉਹਦੀ ਵਾਈਫ ਨੇ ਨਹੀਂ ਜਾਣ ਦਿੱਤਾ ਦੇਖੋ ਇਹ ਵੀ ਆ ਚੰਗੀ ਤੈਨੂੰ ਘਰ ਵਾਲੀ ਮਿਲੀ ਜਿਹੜੀ ਕਹਿੰਦੇ ਤੂੰ ਜਾ ਸੈੱਟ ਹੋ ਤੇ ਮੈਨੂੰ ਪਿੱਛੇ ਬੁਲਾ ਆਪਾਂ ਦੋਨੇ ਸੈੱਟ ਹੋਈਏ ਲਾਈਵ ਬਣਾਈਏ ਇਹ ਵੀ ਕਿਸਮਤ ਵਾਲਿਆਂ ਨੂੰ ਸਮਝਦਾਰ ਘਰ ਵਾਲੀਆਂ ਮਿਲਦੀਆਂ ਹਾਂਜੀ ਹਾਂਜੀ ਇਹ ਸ਼ੁਕਰ ਕਰ ਕਿਸਮਤ ਵਾਲਾ ਸ਼ੁਕਰ ਮਾਤਮਾ ਕਰ ਇਹ ਸ਼ੁਕਰ ਕਰਿਆ ਕਰ ਹਾਂਜੀ ਹਾਂਜੀ ਤੇ ਫਿਰ ਜਦੋਂ 2 ਸਾਲ ਤੱਕੇ ਖਾਣ ਤੋਂ ਬਾਅਦ ਇੱਥੇ ਆ ਕੇ ਅਪਲਾਈ ਕੀਤਾ ਕਿੱਦਾਂ ਦਾ ਫੀਲ ਹੋਇਆ ਜਦੋਂ ਅੰਬੈਸੀਆਂ ਤੱਕ ਗਏ ਤੇ ਵੀਜ਼ਾ ਲੈ ਕੇ ਅੰਬੈਸੀ ਦੇ ਵਿੱਚ ਕਿੱਦਾਂ ਫੀਲ ਹੋਇਆ ਬਸੇ ਦੇ ਵਿੱਚ ਸਾਨੂੰ ਕੁਝ ਇਹ ਨਹੀਂ ਹੁੰਦਾ ਕਿ ਜਿਵੇਂ ਬੰਦਾ ਕੱਲਾ ਜਾਂਦਾ ਵਾ ਫੀਲ ਹੁੰਦਾ ਕਿ ਮੈਂ ਕੱਲਾ ਵਾਂ ਪਰ ਨਹੀਂ ਤੁਸੀਂ ਸਾਡੇ ਨਾਲ ਹਰ ਜਗ੍ਹਾ ਤੇ ਖੜੇ ਰਹੇ ਨਾ ਅੰਦਰ ਤੱਕ ਹਾਂਜੀ ਹਾਂਜੀ ਅੰਦਰ ਤੱਕ ਖੜੇ ਰਹੇ ਬਹੁਤ ਵਧੀਆ ਲੱਗਿਆ ਵੀ ਨਹੀਂ ਸਾਡੇ ਨਾਲ ਕੋਈ ਹੈ ਜਦੋਂ ਵੀਜ਼ਾ ਆਇਆ ਮੈਂ ਤੁਹਾਨੂੰ ਫੋਨ ਕੀਤਾ ਕਿਦਾਂ ਦਾ ਫੀਲ ਹੋਇਆ ਸੀ ਬਹੁਤ ਜ਼ਿਆਦਾ ਉਸ ਟਾਈਮ ਉਸ ਟਾਈਮ ਤੇ ਮੈਂ ਜ਼ਿਆਦਾ ਇਮੋਸ਼ਨਲ ਹੋ ਗਿਆ ਸੀਗਾ ਵੀ ਰੋਣ ਹੀ ਲੱਗ ਗਿਆ ਸੀਗਾ ਪਹਿਲਾਂ ਤਾਂ ਮੈਂ ਫਿਰ ਮੈਂ ਸਭ ਤੋਂ ਪਹਿਲਾਂ ਤਾਂ ਆਪਣੇ ਘਰਦਿਆਂ ਨੂੰ ਫੋਨ ਖੁਸ਼ੀ ਹੁੰਦੀ ਹੈ ਮਤਲਬ ਭਾਵੁਕ ਹੋ ਜਾਂਦਾ ਮਨਾਂ ਕਰਦਾ ਵੀ ਤੰਨੀ دیر ਬਾਅਦ ਆ ਚੀ ਮਿਲੀ ਮੈਂ ਫੀਲ ਕਰਦਾ ਤੇਰੀ ਜਗ੍ਹਾ ਤੇ ਆ ਕੇ ਕਿ ਹਾਂ ਕਿੱਦਾਂ ਹੁੰਦਾ ਅਸਲ ਚ ਮੈਂ ਰੋਜ਼ ਥੋੜੀ ਜ਼ਿੰਦਗੀ ਜਿਉਣਾ ਮੈਨੂੰ ਹਰ ਇੱਕ ਵਾਰੀ ਕੋਈ ਕਹਿੰਦਾ ਯਾਰ ਐਕਸਪੈਕਸ਼ਨ ਸੇਮ ਉਹ ਚੀਜ਼ ਮੈਂ ਨਾ ਹਮੇਸ਼ਾ ਹੀ ਇਦਾਂ ਫੀਲ ਕਰਦਾ ਯਾਰ ਮੈਂ ਉਹਦੀ ਜਗ੍ਹਾ ਤੇ ਆ ਤਾਂ ਹੀ ਮੈਨੂੰ ਮੋਟੀਵੇਸ਼ਨ ਮਿਲਦੀ ਹੈ ਤੁਹਾਡੇ ਨਾਲ ਵਧੀਆ ਕੰਮ ਕਰਨ ਦੀ ਹਾਂਜੀ ਹਾਂਜੀ ਤੁਹਾਨੂੰ ਵਧੀਆ ਥਾਂ ਤੇ ਪਹੁੰਚਾਉਣ ਦੀ ਤੁਹਾਡੀ ਪਲੇਸਮੈਂਟ ਦੀ ਕਿ ਤੁਹਾਨੂੰ ਵਧੀਆ ਪਲੇਸਮੈਂਟ ਮਿਲੇ ਕੋਈ ਖਰਾਬੀ ਨਾ ਆਵੇ ਤੁਹਾਨੂੰ ਅੱਗੇ ਜਾ ਕੇ ਤੁਹਾਨੂੰ ਪ੍ਰਿਕਮ ਮਿਲੇ ਤੁਹਾਨੂੰ ਕੰਮ ਵਧੀਆ ਮਿਲੇ ਜਿਵੇਂ ਤੁਹਾਡੇ ਨਾਲ ਦਾ ਹੀ ਮੁੰਡਾ ਗੁਰਵਿੰਦਰ ਉੱਥੇ ਗਿਆ ਵਾ ਤੁਹਾਨੂੰ ਵੀਡੀਓ ਕਾਲ ਕਰਕੇ ਦੱਸਿਆ ਉਹਨੇ ਕਿੱਦਾਂ ਦਾ ਮਿਲਿਆ ਬਹੁਤ ਬਹੁਤ ਵਧੀਆ ਕੰਪਨੀ ਵੱਲੋਂ ਸਭ ਕੁਝ ਜਿਹਾ ਕੰਮੇਡੇਸ਼ਨ ਵੀ ਇੱਕਦਮ ਏ ਕਲਾਸ ਸੀਗੀ ਸਭ ਕੁਝ ਉੱਥੇ ਕੰਪਨੀ ਹਰ ਇੱਕ ਚੀਜ਼ ਪ੍ਰੋਵਾਈਡ ਕੀਤੀ ਕੁਸੇ ਕਿਸਮ ਦੀ ਕੋਈ ਨਹੀਂ ਦਿੱਲੀ ਆ ਕੇ ਤੁਸੀਂ ਉੱਥੇ ਰਿਵਿਊ ਬਣਾਓ ਵੀਡੀਓ ਬਣਾਉਣ ਗਿਆ ਪਹਿਲੇ ਹੀ ਬਣਾਈ ਜਾ ਰਹੇ ਹਾਂ ਕਿਉਂਕਿ ਤੁਸੀਂ ਦੇਖ ਚੁੱਕੇ ਹੋ ਹਾਂਜੀ ਹਾਂਜੀ ਹੁਣ ਕਿੰਨੀ ਐਕਸਾਈਟਮੈਂਟ ਆ ਛੇਤੀ ਜਾਣਾ ਬਹੁਤ ਜ਼ਿਆਦਾ ਛੇਤੀ ਛੇਤੀ ਹੈ ਵੀ ਜਲਦੀ ਤੋਂ ਜਲਦੀ ਜਾਵਾਂ ਮੈਂ ਬਸ ਮੈਨੂੰ ਗੁਰਵਿੰਦਰ ਕਹਿੰ ਸੈਵਨ ਸਟਾਰ ਹੋਟਲ ਵਰਗੀ ਫੀਲਿੰਗ ਮਿਲੂਗੀ ਤਾਂ ਫਿਰ ਤਾਂ ਹੋਊਗਾ ਹੀ ਨਾ ਚਲੋ ਅਸੀਂ ਹਮੇਸ਼ਾ ਹੀ ਇਹ ਕੋਸ਼ਿਸ਼ ਕਰਦੇ ਆ ਸ਼ੈਨਿੰਗਨ ਕੰਟਰੀ ਦੇ ਵਿੱਚ ਜਾਂਦੇ ਤਾਂ ਹਰ ਕੋਈ ਹੈ ਕੋਈ ਡੌਂਕੀ ਲੈ ਕੇ ਜਾਂਦਾ ਕੋਈ ਟੂਰਿਸਟ ਤੇ ਜਾਂਦਾ ਕੋਈ ਸਟੂਡੈਂਟ ਤੇ ਜਾਂਦਾ ਜੇ ਸਾਡੇ ਕੋਲੇ ਆਉਂਦਾ ਤਾਂ ਅਸੀਂ ਉਹਨੂੰ ਰੈਜ਼ਿਡੈਂਸ ਪਰਮਿਟ ਪ੍ਰੋਵਾਈਡ ਕਰਦੇ ਆ ਸੀਜ਼ਨਲ ਤੇ ਅਸੀਂ ਡੀਲ ਨਹੀਂ ਕਰਦੇ ਅਸੀਂ ਰੈਜ਼ਿਡੈਂਸ ਪਰਮਿਟ ਕਰਦੇ ਆ ਤੇ ਉੱਥੋਂ ਦੀ ਉਹਨੂੰ ਪਲੇਸਮੈਂਟ ਵੀ ਵਧੀਆ ਦਿਵਾਨੇ ਆ ਤੇ ਅਕਮੋਡੇਸ਼ਨ ਵੀ ਵਧੀਆ ਦਿਵਾਨੇ ਆ ਮੈਂ ਇਹੀ ਸੋਚ ਕੇ ਹਮੇਸ਼ਾ ਕਿਸੇ ਕਲਾਇੰਟ ਨੂੰ ਭੇਜਦਾ ਕਿਉਂ ਮੇਰਾ ਛੋਟਾ ਭਰਾ ਵਾ ਮੈਂ ਜੇ ਆਪਣੇ ਛੋਟੇ ਭਰਾ ਨੂੰ ਜਿੱਦਾਂ ਰੱਖਣਾ ਚਾਹੁੰਨਾ ਉਦਾਂ ਹੀ ਇਹ ਰਵੇ ਤੇ ਕੱਲ ਨੂੰ ਜਾ ਕੇ ਮੈਂ ਉਹਨੋਂ ਇਹ ਵੀ ਐਕਸਪੈਕਟ ਨਹੀਂ ਕਰਦਾ ਕਿ ਉਹ ਮੈਨੂੰ ਇਹ ਕਹਿਣ ਕਿ ਵੀ ਭਾਜੀ ਬਹੁਤ ਵਧੀਆ ਪਰ ਕੁਦਰਤੀ ਜਦੋਂ ਕਹਿੰਦੇ ਨਾ ਮਨ ਬੜਾ ਖੁਸ਼ ਹੁੰਦਾ ਗੱਦ-ਗੱਦ ਉੱਠਦਾ ਗੁਰਵਿੰਦਰ ਨੇ ਜਦੋਂ ਇਹ ਗੱਲ ਕਹੀ ਕਿ ਭਾਜੀ ਡਬਲ ਪੈਸੇ ਵਸੂਲ ਹੋ ਗਏ ਤੇ ਜਦੋਂ ਮੈਂ ਬੈੱਡ ਤੇ ਪੈਣਾ ਇਹ ਆ ਇਹਨਾਂ ਦੇ ਜਾਣ ਤੋਂ ਪਹਿਲਾਂ ਉਹਨੇ ਮੈਨੂੰ ਵੀਡੀਓ ਕਾਲ ਕਰਕੇ ਦਿਖਾਇਆ ਕਹਿੰਦਾ ਸਾਮਾਨ ਆ ਲਿਆਂਦਾ ਪਿਆ ਸਾਨੂੰ ਪਾਸੇ ਲਿਆਂਦੇ ਵੇ ਮੈਂ ਵੀ ਲਿਆਂਦੇ ਪਿਆ ਆ ਬਿਸਤਰੇ ਵਗੈਰਾ ਸਾਰਾ ਕੁਝ ਲਿਆਂਦਾ ਪਿਆ ਮੈਨੂੰ ਬੜੀ ਖੁਸ਼ੀ ਹੋਈ ਅੱਜ ਜਦੋਂ ਮੈਂ ਤੁਹਾਡੇ ਨਾਲ ਰਿਵਿਊ ਵੀਡੀਓ ਕਰ ਰਿਹਾ ਮੇਰੇ ਅੰਦਰ ਕੰਫੀਡੈਂਸ ਆ ਹੈਪੀ ਵਾਲਾ ਸਿੱਧੂ ਮਸੇ ਵਾਲੀ ਯਾਰ ਵੀ ਹਾਂ ਅਸੀਂ ਜਦੋਂ ਕੰਮ ਕਰਦੇ ਆ ਤੇ ਵਧੀਆ ਤਰੀਕੇ ਨਾਲ ਕਰਦੇ ਆ ਉਹਨੂੰ ਬੈਸਟ ਪਲੇਸਮੈਂਟ ਦਵਾਈਏ ਪਲੇਸਮੈਂਟ ਸਭ ਤੋਂ ਵੱਡਾ ਇੰਪੋਰਟੈਂਟ ਪਾਰਟ ਹੁੰਦਾ ਤੁਹਾਡੀ ਲਾਈਫ ਦੇ ਵਿੱਚ ਜੇ ਤੁਹਾਡੀ ਪਲੇਸਮੈਂਟ ਵਧੀਆ ਨਹੀਂ ਉਸ ਕੰਟਰੀ ਦੇ ਵਿੱਚ ਚਾਹੇ ਤੁਸੀਂ ਅਮਰੀਕਾ 'ਚ ਚਲ ਜਓ ਚਾਹੇ ਆਸਟ੍ਰੇਲੀਆ 'ਚ ਚਲ ਜਓ ਚਾਹੇ ਗਲਫਸ 'ਚ ਚਲ ਜਓ ਚਾਹੇ ਏਸ਼ੀਆ ਯੂਰੋਪੀਅਨ ਕਿਸੇ ਵੀ ਕੰਟਰੀ ਚਲ ਜਓ ਜੇ ਤੁਹਾਡੀ ਪਲੇਸਮੈਂਟ ਵਧੀਆ ਨਹੀਂ ਤਾਂ ਤੁਸੀਂ ਉੱਥੇ ਵੀ ਨਰਕ ਭੋਗਦੇ ਹੋ ਜੇ ਤੁਹਾਡੀ ਪਲੇਸਮੈਂਟ ਵਧੀਆ ਤੁਸੀਂ ਕਿਸੇ ਮਰਜ਼ੀ ਕੰਟਰੀ ਚ ਜਾਓ ਚਾਹੇ ਇੰਡੀਆ 'ਚ ਹੀ ਹੋਵੋ ਉੱਥੇ ਵੀ ਤੁਸੀਂ ਰਾਜੇ ਹੋ ਪਲੇਸਮੈਂਟ ਮੈਟਰ ਬਹੁਤ ਕਰਦੀ ਹੈ ਫਿਰ ਅੱਜ ਹੁਣ ਵਾਈਫ ਪੂਰੀ ਖੁਸ਼ ਆ ਹਾਂਜੀ ਹਾਂਜੀ ਕਿੰਨੀ ਦਿਨ ਹੋ ਗਏ ਵਿਆਹ ਨੂੰ ਹਫਤਾ ਹੋ ਗਿਆ ਜੀ ਹਫਤਾ ਹੋ ਗਿਆ ਹਾਂਜੀ ਤੇ ਹੁਣ ਜੇ ਛੱਡ ਕੇ ਜਾਣਾ ਦਿਲ ਲਾ ਲੈਣਾ ਉਹ ਤਾਂ ਲਾਣਾ ਹੀ ਪਊਗਾ ਹੀ ਲਾਣਾ ਹੀ ਪਊਗਾ ਹਾਂਜੀ ਬਸ ਇਹੇ ਕੋਸ਼ਿਸ਼ ਕਰਾਂਗੇ ਕਿ ਛੇਤੀ ਛੇਤੀ ਬੁਲਾ ਲਈ ਉਹਨਾਂ ਨੂੰ ਚਲੋ ਵਧੀਆ ਗੱਲ ਆ ਪਹਿਲਾਂ ਤੁਸੀਂ ਆਪਣਾ ਸੈੱਟ ਹੋ ਹਾਂਜੀ ਤਾਂ ਕਿ ਉਹਨਾਂ ਨੂੰ ਆ ਕੇ ਕੋਈ ਪ੍ਰੋਬਲਮ ਨਾ ਹੋਵੇ ਹਾਂਜੀ ਹਾਂਜੀ ਤੁਸੀਂ ਇੰਨਾ ਕੁ ਸੋਹਣੇ ਵਧੀਆ ਤਰੀਕੇ ਨਾਲ ਸੈਟਿੰਗ ਕਰ ਲਓ ਕਿ ਕੱਲ ਨੂੰ ਤੁਹਾਡਾ ਫਿਊਚਰ ਉੱਥੇ ਵਧੀਆ ਬਣੇ ਹਾਂਜੀ ਕੰਪਨੀ ਵੀ ਖੁਸ਼ ਹੋਵੇ ਅਸੀਂ ਵੀ ਖੁਸ਼ ਹੋਈਏ ਤੁਹਾਡੀ ਵਾਈਫ ਵੀ ਖੁਸ਼ ਹੋਵੇ ਤੁਸੀਂ ਵੀ ਖੁਸ਼ ਹੋਵੋ ਹਾਂਜੀ ਸਾਡੀ ਇਹੇ ਤੁਹਾਡੇ ਨਾਲ ਸਾਡੇ ਬੈਸਟ ਵਿਸ਼ੇਸ ਨੇ ਹੋਰ ਤੁਸੀਂ ਬਾਕੀ ਜਿਵੇਂ ਤੁਸੀਂ ਰਿਵਿਊ ਦੇਖਦੇ ਸੀ ਤੁਸੀਂ ਕੀ ਫੀਲ ਕਰਦੇ ਸੀ ਅੱਜ ਤੁਸੀਂ ਬਾਕੀਆਂ ਨੂੰ ਜਿਹੜੇ ਰਿਵਿਊ ਦੇਖਦੇ ਹੋ ਉਹਨਾਂ ਨੂੰ ਕੀ ਫੀਲ ਕਰਾਉਣਾ ਚਾਹੋਗੇ ਕੀ ਕਹਿਣਾ ਚਾਹੋਗੇ ਮੈਂ ਤਾਂ ਬਸ ਇਹ ਕਹੂੰਗਾ 7 ਸਿਸ ਆਓ ਯੂਰਪ ਜਾਓ ਯੂਰਪ ਕਮਾਓ 7 ਸਿਸ ਦੇ ਗੋਣਗਾਓ ਐ ਇਹਨੂੰ ਪੂਰਾ ਯਾਦ ਆ ਚਲੋ ਚੰਗੀ ਗੱਲ ਆ ਤੁਸੀਂ ਐਦਾਂ ਹੀ ਖੁਸ਼ ਰਹੋ ਮੈਗਦੇ ਚੈੱਕਦੇ ਰਹੋ ਤੇਰੀ ਜ਼ਿੰਦਗੀ ਦੇ ਵਿੱਚ ਇੱਕਦਾਂਮੀ ਹੁਣ ਟਰਨਿੰਗ ਪੁਆਇੰਟ ਆ ਗਿਆ ਵਿਆਹ ਵਾਲਾ ਵੀ ਤੇ ਵਿਦੇਸ਼ ਵਾਲਾ ਵੀ ਦੋਨਾਂ ਨੂੰ ਵਧੀਆਂ ਨੇ ਦੋਨੇ ਵੀ ਨੇ ਵਿਆਹ ਵਿਆਹ ਤੇ ਵੀਜ਼ਾ ਹੈ ਇਹ ਦੋਨਾਂ ਨੂੰ ਸੁਭਾਲ ਕੇ ਰੱਖਣਾ ਹਾਂਜੀ ਹੁਣ ਤੇਰੀ ਡਿਊਟੀ ਕੱਟੀ ਨਹੀਂ ਵਧੀਏ ਬਾਤ ਗੀ ਹਾਂਜੀ ਠੀਕ ਹੈ ਪਰਮਾਤਮਾ ਤੈਨੂੰ ਚੜ੍ਹਦੀ ਕਲਾ ਬਖਸ਼ੇ ਤਰ ਤਰ ਬੁੱਲੋ ਠੀਕ ਹੈ ਕੀ ਬਾਤ ਹੈ ਲੈ ਫਿਰ ਮੜਾਈ ਤਾਂ ਖਾ